Punjab ਦੇ ਵਿੱਚ ਰੋਜ਼ਾਨਾ ਹੀ ਗੁੰਡਾਗਰਦੀ ਦੀਆਂ ਵਾਰਦਾਤਾਂ ਵਧਦੀਆਂ ਹੀ ਜਾ ਰਹੀਆਂ ਨੇ ਅਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਹੁਣ ਕਪੂਰਥਲਾ ਤੋਂ, ਜਿੱਥੇ ਕਪੂਰਥਲਾ ਦੇ ਪੋਸ਼ ਕਲੋਨੀ ਪੁੱਡਾ ਦੇ ਵਿੱਚ ਕੁਝ ਵਿਅਕਤੀ ਦੇ ਵੱਲੋਂ ਇੱਕ ਘਰ ਵਿੱਚ ਤੇਜ਼ਧਾਰ ਹਥਿਆਰਾਂ ਨਾਲ ਦਾਖਲ ਹੋ ਕੇ ਇੱਕ ਘਰ ਦੇ ਵਿੱਚ ਭੰਨਤੋੜ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਮਾਮੂਲੀ ਗੱਲ ਨੂੰ ਲੈ ਕੇ ਮਾਂ, ਪੁੱਤਰ ਤੇ ਧੀ ਨੂੰ ਜ਼ਬਰਦਸਤੀ ਘਰ ਦੇ ਅੰਦਰ ਵੜ ਕੇ ਕੁੱਟਿਆ ਮਾਰਿਆ ਵੀ ਗਿਆ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਅਰਬਨ ਸਟੇਟ ਪੌਸ਼ ਕਲੋਨੀ ਪੁੱਡਾ ਕਪੂਰਥਲਾ ਰਹਿਣ ਵਾਲਾ ਨੌਜਵਾਨ ਸੌਰਵ ਮਿਨਾਸ ਨੇ ਇਸ ਮੌਕੇ ਦੱਸਿਆ ਕਿ ਉਹ ਆਪਣੇ ਮੋਟਰਸਾਈਕਲ ਤੇ ਕਿਸੇ ਕੰਮ ਲਈ ਜਾ ਰਿਹਾ ਸੀ ਤਾਂ ਅਚਾਨਕ ਉਸ ਦੇ ਘਰ ਦੇ ਨੇੜੇ ਇੱਕ ਛੋਟਾ ਬੱਚਾ ਉਸ ਦੇ ਮੋਟਰਸਾਈਕਲ ਦੇ ਅੱਗੇ ਆ ਗਿਆ ਤੇ ਉਸ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੋਏ ਉਸ ਦਾ ਮੋਟਰਸਾਈਕਲ ਇੱਕ ਕਾਰ ਦੇ ਨਾਲ ਟਕਰਾ ਗਿਆ। ਉਸਨੇ ਦੱਸਿਆ ਕਿ ਇਸ ਟੱਕਰ ਦੌਰਾਨ ਕਾਰ ਤੇ ਕੁਝ ਸਕ੍ਰੈਚ ਵੀ ਪੈ ਗਏ। ਫਿਰ ਕਾਰ ਦਾ ਮਾਲਕ ਵੀ ਉੱਥੇ ਆ ਗਿਆ ਤੇ ਉਸ ਬਸਤੀ ਦਾ ਮੁਖੀ ਵੀ ਉੱਥੇ ਆ ਗਿਆ। ਉਸ ਸਮੇਂ ਮੋਟਰਸਾਈਕਲ ਸਵਾਰ ਨੌਜਵਾਨ ਨੇ ਉਹਨਾਂ ਨੂੰ ਸਾਰੀ ਕਹਾਣੀ ਦੱਸੀ ਅਤੇ ਆਪਣੀ ਗਲਤੀ ਵੀ ਮੰਨੀ ਕਿ ਕਿਵੇਂ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਛੋਟਾ ਬੱਚਾ ਕਾਰ ਤੇ ਅੱਗੇ ਆਇਆ। ਫਿਰ ਕਿਸੇ ਤਰ੍ਹਾਂ ਦਾ ਉਸ ਸਮੇਂ ਮਾਮਲਾ ਸ਼ਾਂਤ ਹੋ ਗਿਆ, ਪਰ ਬਾਅਦ ਦੇ ਵਿੱਚ ਗੁਆਂਢ ਵਿੱਚ ਹੀ ਰਹਿੰਦੇ ਕੁਝ ਨੌਜਵਾਨਾਂ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਬੀਤੀ ਦੇਰ ਰਾਤ ਨੂੰ ਉਹਨਾਂ ਦੇ ਘਰ ਦਾ ਗੇਟ ਤੋੜ ਕੇ ਅੰਦਰ ਦਾਖਲ ਹੋ ਕੇ ਘਰ ਦੀ ਭੰਨਤੋੜ ਕੀਤੀ ਅਤੇ ਘਰ ਵਿੱਚ ਮੌਜੂਦਾ ਮਾਂ, ਪੁੱਤਰ ਅਤੇ ਬੇਟੀ ਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਅਤੇ ਫਿਰ ਉਹ ਉੱਥੋਂ ਭੱਜ ਗਏ। ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਇਸ ਸੰਬੰਧੀ 112 ਨੰਬਰ ਤੇ ਪੁਲਿਸ ਨੂੰ ਕੰਪਲੇਂਟ ਕੀਤੀ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਸਰਕਾਰੀ ਹਸਪਤਾਲ ਕਪੂਰਥਲਾ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਉੱਥੇ ਹੀ ਸਰਕਾਰੀ ਹਸਪਤਾਲ ਕਪੂਰਥਲਾ ਦੇ ਵਿੱਚ ਜੇਰੇ ਇਲਾਜ ਪੀੜਤ ਪਰਿਵਾਰ ਨੇ ਮੀਡੀਆ ਰਾਹੀਂ ਆਪਣੀ ਤਕਲੀਫ ਦੱਸਦਿਆਂ ਜ਼ਿਲ੍ਹਾ ਕਪੂਰਥਲਾ ਪੁਲਿਸ ਦੇ ਐਸਐਸਪੀ ਤੋਂ ਮੰਗ ਕੀਤੀ ਹੈ ਕਿ ਇਹਨਾਂ ਹਮਲਾਵਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਜੀ ਆਪਣਾ?
ਸੌਰਵ ਮਿਨਹਾਸ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
266 urban street, Kapurthala.
ਹਾਂਜੀ, ਕੱਲ ਕੀ ਵਾਕਿਆ ਹੋਇਆ ਜਿਹੜਾ ਕਿ ਰਾਤ ਤੁਹਾਡੇ ਪਰਿਵਾਰ ਦੇ ਉੱਤੇ ਤੇ ਘਰ ਦੇ ਉੱਤੇ ਆ ਕੇ ਹਮਲਾ ਕੀਤਾ? ਕੀ ਸਾਰਾ ਵਾਕਿਆ ਕੀ ਸੀ?
ਭਾਜੀ, ਕੱਲ੍ਹ ਸ਼ਾਮੀ ਜਦੋਂ ਮੈਂ ਆਪਣੇ ਕੰਮ ਦੇ ਸਿਲਸਿਲੇ ਦੇ ਵਿੱਚ ਘਰੋਂ ਨਿਕਲਿਆ ਅਤੇ ਘਰ ਦੇ ਬਾਹਰ ਇੱਕ ਗੱਡੀ ਪਈ ਹੋਈ ਸੀਗੀ, ਜਿਹੜੀ ਸਾਡੇ ਗੁਆਂਢ ਦੇ ਰਹਿਣ ਵਾਲੇ ਸੁਕੇਸ਼ ਕਾਲੀਆ ਉਹਨਾਂ ਦੀ ਗੱਡੀ ਸੀ। ਜਦੋਂ ਮੈਂ ਘਰੋਂ ਬਾਹਰ ਨਿਕਲਿਆ ਤਾਂ ਇੱਕੋ ਦਮ ਅੱਗੇ ਕੋਈ ਬੱਚਾ ਆ ਗਿਆ ਅਤੇ ਮੈਂ ਯਕਦਮ ਬ੍ਰੇਕ ਮਾਰੀ, ਮੈਂ ਕੰਟਰੋਲ ਨਹੀਂ ਕਰ ਪਾਇਆ ਅਤੇ ਉਹਨਾਂ ਦੀ ਗੱਡੀ ਦੇ ਵਿੱਚ ਝਰੀਟ ਵੱਜ ਗਈ। ਅਤੇ ਉਸ ਤੋਂ ਬਾਅਦ ਉਹ ਜਦੋਂ ਬਾਹਰ ਆਏ ਤਾਂ ਉਹਨਾਂ ਨੇ ਦੇਖਿਆ ਅਤੇ ਉਹ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮਤਲਬ ਮੇਰੇ ਕੋਲ ਗਲਤੀ ਨਾਲ ਲੱਗ ਗਈ ਹੈ ਝਰੀਟ, ਅਤੇ ਉਹ ਕਹਿੰਦੇ ਨਹੀਂ, ਤੂੰ ਜਾਣ ਬੁੱਝ ਕੇ ਮਾਰੀ ਆ ਅਤੇ ਤੈਨੂੰ ਅਸੀਂ ਸਬਕ ਸਿਖਾਵਾਂਗੇ, ਤੈਨੂੰ ਅਸੀਂ ਗਾਲਾਂ ਕੱਢੀਆਂ ਅਤੇ ਮੈਨੂੰ ਕੁੱਟਣ ਦੀ ਧਮਕੀ ਵੀ ਦਿੱਤੀ ਵੀ ਤੈਨੂੰ ਅਸੀਂ ਮਾਰਾਂਗੇ, ਕੁੱਟਾਂਗੇ। ਅਤੇ ਉਸ ਤੋਂ ਬਾਅਦ 'ਚੋਂ ਮੈਂ ਆਪਣੇ ਘਰ ਦੇ ਅੰਦਰ ਚਲਾ ਗਿਆ। ਕੁਛ ਦੇਰ ਬਾਅਦ ਮੈਂ ਜਦੋਂ ਬਾਹਰ ਨਿਕਲਿਆ, ਉਹ ਫਿਰ ਮੈਨੂੰ ਧਮਕੀਆਂ ਉਹਨਾਂ ਨੇ ਫਿਰ ਦੁਬਾਰਾ ਦਿੱਤੀਆਂ।
ਦੁਬਾਰਾ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਪੁਲਿਸ ਨੂੰ ਸ਼ਿਕਾਇਤ ਕਰਾਂਗੇ, ਅਤੇ ਜਦ ਕਿ ਉਸ ਤੋਂ ਬਾਅਦ ਮੈਂ ਆਪਣੇ ਬਾਜ਼ਾਰ ਚਲਾ ਗਿਆ ਆਪਣੇ।
ਨਹੀਂ, ਇਸ ਇਹ ਮਾਮਲੇ ਨੂੰ ਲੈ ਕੇ ਤੁਸੀਂ ਆਪਣੇ ਜਿਹੜੇ ਕਿ ਉੱਥੇ ਜੋ ਕਲੋਨੀ ਦੇ ਪ੍ਰੈਜ਼ੀਡੈਂਟ ਨੂੰ ਵੀ ਕੋਈ ਗੱਲਬਾਤ ਕੀਤੀ ਸੀ?
ਹਾਂਜੀ, ਉਹ ਪ੍ਰੈਜ਼ੀਡੈਂਟ ਨਾਲ ਉਹਨਾਂ ਨੇ ਗੱਲ ਕੀਤੀ ਸੀਗੀ ਅਤੇ ਉਹ ਸਾਡੇ ਘਰ ਆਏ। ਜਦ ਕਿ ਜਦੋਂ ਉਹ ਘਰ ਸਾਡੇ ਆਏ ਤਾਂ ਮੈਂ ਘਰ ਮੌਜੂਦ ਨਹੀਂ ਸੀਗਾ। ਫਿਰ ਮੈਂ ਉਹਨਾਂ ਨਾਲ ਫੋਨ 'ਤੇ ਗੱਲ ਕੀਤੀ ਅਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਸਵੇਰੇ ਗੱਲ ਕਰਾਂਗੇ, ਜਿਹੜੀ ਵੀ ਗੱਲ ਹੋਏਗੀ ਸਵੇਰੇ ਤੁਹਾਨੂੰ ਦੋਨਾਂ ਘਰਾਂ ਨੂੰ ਬਿਠਾ ਕੇ ਕੀਤੀ ਜਾਏਗੀ।
ਕੀ ਪ੍ਰੈਜ਼ੀਡੈਂਟ ਦਾ ਕੀ ਨਾਮ ਕੀ ਹੈ?
ਅਨੁਜ ਆਨੰਦ।
ਅੱਛਾ, ਤਾਂ ਉਸ ਤੋਂ ਬਾਅਦ ਤੁਸੀਂ ਘਰ ਕਿੰਨੇ ਕੁ ਵਜੇ ਪਹੁੰਚੇ?
ਮੈਂ ਰਾਤ 9, 9:15 ਦੇ ਕਰੀਬ ਘਰ ਪਹੁੰਚਿਆ ਅਤੇ ਫਿਰ ਮੈਂ ਘਰ ਜਾ ਕੇ ਆਪਣਾ ਰੋਟੀ ਖਾਧੀ ਅਤੇ ਉਸ ਤੋਂ ਬਾਅਦ ਮੈਂ ਆਪਣਾ ਰੂਟੀਨ ਕੰਮ ਕੀਤਾ ਅਤੇ ਮੈਂ 10 ਕੁ ਵਜੇ ਦੇ ਕੋਲ ਸੋ ਗਿਆ ਅਤੇ 11, 11:15 ਦੇ ਵਿੱਚ ਸੁਕੇਸ਼ ਕਾਲੀਆ ਦਾ ਜਵਾਈ ਮੋਹਿਤ ਅਤੇ ਉਸ ਦੇ ਨਾਲ 12-13 ਹੋਰ ਲੜਕੇ ਮੇਰੇ ਘਰ ਦੇ ਬਾਹਰ ਖੜ੍ਹੇ ਸੀਗੇ ਅਤੇ ਲਲਕਾਰੇ ਮਾਰ ਰਹੇ ਸੀ ਅਤੇ ਗਾਲਾਂ ਕੱਢ ਰਹੇ ਸੀ। ਅਤੇ ਜਦ ਕਿ ਮੈਂ ਪਹਿਲਾਂ ਤਾਂ ਮੈਂ ਡਰਦੇ ਬੂਹਾ ਨਹੀਂ ਖੋਲ੍ਹਿਆ, ਪਰ 15-20 ਮਿੰਟ ਬਾਅਦ ਜਦੋਂ ਫਿਰ ਉਹ ਜ਼ਿਆਦਾ ਹੀ ਹੱਲਾ ਗੁੱਲਾ ਕਰਨ ਲੱਗ ਪਏ, ਉਹਨਾਂ ਕੋਲ ਤੇਜ਼ ਤੇ ਹਥਿਆਰ ਵੀ ਸੀ, ਜਿਨ੍ਹਾਂ ਨਾਲ ਉਹਨਾਂ ਨੇ ਮੇਰੇ ਗੇਟ ਦੇ ਉੱਤੇ ਕਾਫੀ ਜ਼ੋਰ ਜ਼ੋਰ ਦੀ ਮਾਰਿਆ। ਫਿਰ ਮੈਂ ਘਰੋਂ ਬਾਹਰ ਨਿਕਲਿਆ ਅਤੇ ਉਹ ਮੈਨੂੰ ਬੋਲ ਰਹੇ ਸੀ ਗੇਟ ਖੋਲ੍ਹੋ, ਅਤੇ ਮੈਂ ਉਹਨਾਂ ਨੂੰ ਕਿਹਾ ਜੀ ਨਾ, ਤੁਸੀਂ ਹੁਣ ਜਾਓ, ਮੈਂ ਗੇਟ ਨਹੀਂ ਖੋਲ੍ਹਣਾ। ਪਰ ਉਹ ਗੇਟ ਟੱਪ ਕੇ ਦੋ ਮੁੰਡੇ ਘਰ ਦੇ ਅੰਦਰ ਆ ਗਏ, ਦਾਖਲ ਹੋ ਗਏ ਅਤੇ ਫਿਰ ਉਹਨਾਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ। ਮੇਰੇ ਵੱਖੀਆਂ ਦੇ ਵਿੱਚ ਹਥਿਆਰ ਵੀ ਮਾਰਿਆ ਅਤੇ ਮੇਰੇ ਖੱਬੇ ਮੋਢੇ ਅਤੇ ਮੇਰੇ ਮੂੰਹ 'ਤੇ ਮੁੱਕੇ ਮਾਰੇ, ਜਿਹਦੇ ਨਾਲ ਮੇਰਾ ਸਾਰਾ ਮਤਲਬ ਸਰੀਰ, ਮੈਂ ਜ਼ਮੀਨ 'ਤੇ ਡਿੱਗ ਗਿਆ ਅਤੇ ਮੇਰੇ ਮਦਰ ਮੈਨੂੰ ਬਚਾਉਣ ਲਈ ਆਏ ਅਤੇ ਉਹਨਾਂ ਨੇ ਮੇਰੇ ਮਦਰ ਨੂੰ ਵੀ ਬੁਰੀ ਤਰ੍ਹਾਂ ਕੁੱਟਿਆ, ਮੇਰੇ ਮਦਰ ਦੇ ਕੱਪੜੇ ਵੀ ਫਾੜੇ।
ਕਿੱਦਾਂ ਦੇਖਦੇ ਜਦੋਂ ਕਿ ਇੱਦਾਂ ਦੀ ਕਲੋਨੀ ਦੇ ਵਿੱਚ ਇੱਦਾਂ ਇਸ ਤਰੀਕੇ ਨਾਲ ਗੁੰਡਾਗਰਦੀ ਹੋਵੇ ਤਾਂ ਕਿੱਦਾਂ ਤੁਸੀਂ ਕਿੰਨਾ ਕੁ ਸੇਫ ਮੰਨਦੇ ਆਪਣੇ ਆਪ ਨੂੰ?
ਇਹ ਅਰਬਨ ਸਟੇਟ ਬਿਲਕੁਲ ਸੇਫ ਨਹੀਂ ਹੈ ਜੀ ਰਹਿਣ ਦੇ ਲਈ। ਜਿੱਦਾਂ ਕਿ ਅਸੀਂ 11-12 ਵਜੇ ਚੀਕਾਂ ਵੀ ਮਾਰੀਆਂ, ਪਰ ਕੋਈ ਵੀ ਆਪਣੇ ਘਰੋਂ ਬਾਹਰ ਨਹੀਂ ਨਿਕਲਿਆ। ਜਦ ਕਿ ਉੱਥੇ ਦਾ ਪ੍ਰੈਜ਼ੀਡੈਂਟ ਦੀ ਵੀ ਕੋਈ ਉਹਨਾਂ ਨੇ ਵੈਲਿਊ ਨਹੀਂ ਸਮਝੀ, ਜਿਨ੍ਹਾਂ ਨੇ ਕਿਹਾ ਕਿ ਸਵੇਰੇ ਗੱਲ ਕਰਾਂਗੇ, ਪਰ ਉਹਨਾਂ ਦੀ ਆਸ਼ਵਾਸਨ ਤੋਂ ਬਾਅਦ ਵੀ ਉਹ ਬੰਦੇ ਆ ਕੇ ਹਮਲਾਵਰਾਂ ਨੇ ਹਮਲਾ ਕੀਤਾ, ਮੇਰੇ ਘਰ ਦੀਆਂ ਚੀਜ਼ਾਂ ਤੋੜੀਆਂ ਭੰਨੀਆਂ, ਨਾਲੇ ਮੇਰੇ ਭੈਣ ਅਤੇ ਮੇਰੀ ਮਦਰ ਨੂੰ ਅਤੇ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ। ਉਸ ਤੋਂ ਬਾਅਦ ਮੇਰੇ ਮਦਰ ਨੇ ਮੈਨੂੰ ਬਚਾ ਲਿਆ, ਨਹੀਂ ਤਾਂ ਉਹ ਤਾਂ ਮੈਨੂੰ ਜਾਨੋਂ ਹੀ ਮਾਰਨ ਆਏ ਸੀ।
ਤਾਂ ਤੁਸੀਂ ਪੁਲਿਸ ਨੂੰ ਕਿਸ ਤਰੀਕੇ ਨਾਲ ਸੂਚਿਤ ਕੀਤਾ, ਕਿਸ ਨੰਬਰ 'ਤੇ ਕਾਲ ਕੀਤੀ?
ਮੈਂ ਚੰਡੀਗੜ੍ਹ 112 ਨੰਬਰ 'ਤੇ ਫੋਨ ਕੀਤਾ ਅਤੇ ਉਸ ਤੋਂ ਬਾਅਦ ਕੁਛ ਕੁ ਦੇਰ ਬਾਅਦ PCR police ਆਈ ਅਤੇ ਉਹਨਾਂ ਦੀ ਦੇਖ ਰੇਖ 'ਚ ਜਦੋਂ ਉਹ ਆਏ ਅਤੇ ਉਹਨਾਂ ਦੀ ਦੇਖ ਰੇਖ 'ਚ ਹੀ ਮੈਂ ਸਿਵਲ ਹੋਸਪਿਟਲ ਰਾਤੀ ਤਕਰੀਬਨ 1-1:30 ਵਜੇ ਇੱਥੇ ਪਹੁੰਚ ਕੇ ਸਿਵਲ ਹੋਸਪਿਟਲ ਆਪਣਾ ਮੈਡੀਕਲ ਚੈੱਕਅਪ ਕਰਵਾਇਆ।
ਤਾਂ ਤੁਹਾਨੂੰ ਦਾਖਲ ਕਰ ਲਿੱਤਾ ਗਿਆ?
ਹਾਂਜੀ।
ਤਾਂ ਕਿਹੜੇ ਬੰਦੇ ਸੀ ਜਿਨ੍ਹਾਂ ਵੱਲੋਂ ਤੁਹਾਡੇ ਤੇ, ਤੁਹਾਡੇ ਪਰਿਵਾਰ ਤੇ ਹਮਲਾ ਕੀਤਾ ਘਰ ਵੜ ਕੇ?
ਹਾਂਜੀ, ਉਹ ਸੁਕੇਸ਼ ਕਾਲੀਆ, ਉਹਨਾਂ ਦਾ ਜਵਾਈ ਮੋਹਿਤ, ਜਿਹੜਾ ਜਲੰਧਰ 120 ਫੁੱਟੀ ਰੋਡ 'ਤੇ ਰਹਿਣ ਵਾਲਾ ਹੈ, ਨਾਲ ਉਸਦੇ ਨਾਲ 12 ਅਣਪਛਾਤੇ ਮੁੰਡੇ ਜਿਹੜੇ ਕਿ ਉਹ ਜਲੰਧਰ ਜਾਂ ਪਤਾ ਨਹੀਂ ਕਿੱਥੋਂ ਲੈ ਕੇ ਆਏ ਸੀ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੂੰ ਕੀ ਮੰਗ ਕੀ ਕਰਦੇ?
ਕਿ ਮੈਂ ਇਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲੇ, ਜਿੱਦਾਂ ਉਹਨਾਂ ਨੇ ਮੈਨੂੰ ਘਰ ਦੇ ਅੰਦਰ ਵੜ ਕੇ ਮਾਰਿਆ ਹੈ ਅਤੇ ਉਹ ਮੈਂ ਇਹੀ ਪੁਲਿਸ ਤੋਂ ਇਹੀ ਆਸ ਰੱਖਦਾ ਵਾਂ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਤਾਂ ਕਿ ਅੱਗੇ ਤੋਂ ਇੱਦਾਂ ਕਿਸੇ ਨਾਲ ਨਾ ਹੋ ਸਕੇ।
ਕੀ ਨਾਮ ਹੈ ਜੀ ਮੈਡਮ?
ਵਿਸ਼ਾਖਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਮੁੰਡਾ।
ਹਾਂਜੀ, ਕੀ ਗੱਲ ਕੀ ਹੋਈ ਸੀ ਰਾਤ?
ਰਾਤੀ ਪਹਿਲੇ ਤਾਂ ਠੀਕ ਸ਼ਾਮੀ ਝਗੜਾ ਹੋਇਆ ਸੀ ਤੇ ਉਹ ਠੀਕ ਹੋ ਗਿਆ। ਹਾਂਜੀ, ਫਿਰ ਬਾਅਦ 'ਚ 11:15 ਵਜੇ ਮੁੰਡੇ ਆ ਕੇ ਲੜਨ ਲੱਗ ਪਏ, ਸਾਡੇ ਘਰ ਤੋੜ ਫੋੜ ਕੀਤੀ।
ਕੀ ਨਾਮ ਸੀ ਜਿਨ੍ਹਾਂ ਵੱਲੋਂ ਤੁਹਾਡੇ ਘਰ ਦੇ ਉੱਤੇ ਆ ਕੇ ਹਮਲਾ ਕੀਤਾ?
ਮੋਹਿਤ ਮੁੰਡੇ ਦਾ ਨਾਮ ਆ, ਜਲੰਧਰ ਦਾ ਰਹਿਣ ਵਾਲਾ।
ਤਾਂ ਗੁਆਂਢ ਤਾਂ ਕਿੰਨਾ ਨੰਬਰ ਤੁਹਾਡੀ ਕੋਠੀ ਆ?
259, 266, 266 ਤਾਂ ਸਾਡਾ, 267 ਹੋਣਾ।
ਤਾਂ ਹੁਣ ਤੁਸੀਂ ਪੁਲਿਸ ਤੋਂ ਕੀ ਮੰਗ ਕੀ ਕਰਦੇ?
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੂਰੀ ਕੇਅਰ ਹੋਵੇ ਤੇ ਕਦੀ ਇੱਦਾਂ ਦਾ ਮੌਕਾ ਨਾ ਹੋਰ ਦੁਬਾਰਾ ਮਿਲੇ।
ਕੀ ਨਾਮ ਹੈ ਜੀ ਆਪਣਾ?
ਰੰਜਨਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
266 ਪੁੱਡਾ ਦੇ।
ਹਾਂਜੀ, ਕੀ ਗੱਲ ਕੀ ਹੋਈ ਸੀ ਰਾਤ?
ਐਕਚੁਅਲੀ ਬ੍ਰਦਰ ਬੇਟਾ ਬਾਹਰ ਜੌਬ 'ਤੇ ਜਾ ਰਿਹਾ ਸੀ ਅਤੇ ਰਸਤੇ 'ਚ ਉਹਨਾਂ ਦੀ ਗੱਡੀ ਪਈ ਸੀ। ਬੇਟੇ ਨੂੰ ਥੋੜ੍ਹੀ ਨੋਕ ਜਿਹੀ ਲੱਗ ਗਈ, ਕੋਈ ਬੱਚਾ ਅੱਗੇ ਆ ਗਿਆ, ਉਹਨੂੰ ਬਚਾਉਂਦੇ ਬਚਾਉਂਦੇ ਹੈਂਡਲ ਲੱਗ ਗਿਆ। ਉਹ ਬਾਅਦ ਵਿੱਚ ਵਾਪਿਸ ਆਇਆ ਅਤੇ ਉਹਨਾਂ ਨੂੰ ਕਹਿੰਦਾ ਕਿ ਮੇਰੇ ਕੋਲ ਲੱਗ ਗਈ ਗਲਤੀ ਨਾਲ। ਉਹ ਹੱਲਾਸ਼ੇਰੀ ਕਰਨ ਲੱਗ ਪਏ, ਅਸੀਂ ਤੈਨੂੰ ਛੱਡਣਾ ਨਹੀਂ, ਅਸੀਂ ਤੈਨੂੰ, ਬੜੀ ਬਦਤਮੀਜ਼ੀ ਨਾਲ ਬੋਲਣ ਲੱਗ ਪਏ ਕਾਲੀਆ ਸਾਹਿਬ। ਤੂੰ ਇੱਦਾਂ ਹੱਥ ਛਾਤੀ 'ਤੇ ਹੱਥ ਮਾਰ ਕੇ ਕਹਿੰਦੇ, ਤੈਨੂੰ ਦੇਖ ਲਾਂਗਾ ਮੈਂ, ਇੱਦਾਂ ਤੂੰ ਕੀ ਕਰ ਸਕਦਾ, ਤੇਰਾ ਤੂੰ ਸਾਡੀ ਗੱਡੀ ਤੋੜ ਦਿੱਤੀ ਹੈ। ਉਸ ਤੋਂ ਬਾਅਦ ਸਾਰੇ ਇਕੱਠੇ ਹੋ ਗਏ। ਉਹ ਫਿਰ ਬੇਟਾ ਘਰੋਂ ਫਿਰ ਜਾ ਰਿਹਾ ਸੀ ਆਪਣੇ ਕੰਮ ਵਾਸਤੇ ਅਤੇ ਸਾਡੇ ਨਾਲ ਵਾਲੇ ਸੋਢੀ ਸਾਹਿਬ ਕਹਿਣ ਲੱਗੇ ਕਿ ਕਰਾਓ 100 ਨੰਬਰ 'ਤੇ ਪਰਚਾ ਇਹਦਾ, ਇਹਨੇ ਪੰਗਾ ਪਾਇਆ ਹੈ, ਉਲਟਾ ਕਹਿੰਦਾ। ਅਤੇ ਫਿਰ ਬੇਟਾ ਤੇ ਘਰੋਂ ਚਲਾ ਗਿਆ। ਉਹ ਬਾਹਰ ਬੋਲਦੇ ਰਹੇ ਕਾਫੀ ਦੇਰ, ਘੰਟਾ ਡੇਢ ਡਿਸਕਸ਼ਨ ਕਰਦੇ ਰਹੇ, ਗਾਲਾਂ ਗੂਲਾਂ ਕੱਢਦੇ ਰਹੇ। ਅਸੀਂ ਤੇ ਗਏ ਨਹੀਂ ਬਾਹਰ। ਬੇਟਾ ਘਰੋਂ ਆ ਗਿਆ, ਮੈਂ ਅੰਦਰ ਸੀ। ਮੈਂ ਥੋੜ੍ਹੀ ਦੇਰ ਬਾਅਦ ਉਹ ਜਿਹੜਾ ਅਨੂ ਆਇਆ, ਜਿਹੜਾ ਉੱਥੇ ਦਾ ਪ੍ਰਧਾਨ, ਇਹਨਾਂ ਨੇ ਬੁਲਾਇਆ, ਇਹ ਵੀ ਖੜ੍ਹੇ ਰਹੇ ਉੱਥੇ। ਤੇ ਉਹ ਮੈਂ ਬੈਲ ਕੀਤੀ, ਮੈਂ ਬਾਹਰ ਗਈ ਇੱਕ ਵਾਰੀ, ਮੈਂ ਕਿਹਾ ਬੇਟਾ ਘਰ ਨਹੀਂ ਹੈਗਾ। ਕਹਿੰਦੇ ਫੋਨ ਨੰਬਰ ਦੇ ਦਿਓ। ਮੈਂ ਕਿਹਾ ਮੈਂ ਲੜਾਈ ਨਹੀਂ ਕਰਾਉਣੀ, ਜਦੋਂ ਬੇਟਾ ਆਪਣੀ ਡਿਊਟੀ ਤੋਂ ਆਏਗਾ ਤਾਂ ਆਏਗਾ। ਫਿਰ ਵੀ ਖੜ੍ਹੇ ਰਹੇ। ਫਿਰ ਉਹਨਾਂ ਨੇ ਇੱਕ ਵਾਰੀ ਬੈਲ ਕੀਤੀ। ਫਿਰ ਉਸ ਤੋਂ ਬਾਅਦ ਬੜਾ ਬੋਲ ਬੋਲ ਕੇ ਅੰਦਰ ਚਲੇ ਗਏ। ਮੈਂ ਤਾਂ ਅੰਦਰ ਆ ਗਈ। ਫਿਰ 11:15 ਵਜੇ ਦਰਵਾਜ਼ਾ ਇਹਨਾਂ ਨੇ ਇੰਨੀ ਜ਼ੋਰ ਦੀ ਖੜਕਾਇਆ ਕਿ ਸਾਰੀ ਕਲੋਨੀ 'ਚ ਆਵਾਜ਼ ਗਈ ਹੋਣੀ, ਪਰ ਕਲੋਨੀ ਵਾਲਾ ਕੋਈ ਨਹੀਂ ਆਇਆ ਬਾਹਰ। ਆ ਕੇ ਅਸੀਂ ਦਰਵਾਜ਼ਾ ਨਹੀਂ ਖੋਲ੍ਹਿਆ, ਗੇਟ ਦਾ ਲੋਕ ਸੀ, ਅਤੇ ਇਹਨਾਂ ਨੇ ਉਹ ਤੋਂ ਟੱਪ ਕੇ, ਡਰਿੰਕ ਕੀਤੀ ਹੋਈ ਸੀ ਸਾਰੇ ਮੁੰਡਿਆਂ ਨੇ, ਸੱਤ ਅੱਠ ਬਾਹਰ ਖੜ੍ਹੇ ਸੀ, ਇਹ ਦੋ ਟੱਪ ਕੇ, ਉਹਨਾਂ ਦਾ ਜਵਾਈ ਮੋਹਿਤ ਕਪੂਰ ਅਤੇ ਇੱਕ ਨਾਲ ਹੋਰ ਮੁੰਡਾ, ਸਾਨੂੰ ਉਹਨਾਂ ਦਾ ਨਾਮ ਥੋੜ੍ਹੀ ਪਤਾ ਕੌਣ ਸੀ, ਹੈ ਮੁੰਡਾ ਮੈਂ ਪਛਾਣ ਸਕਦੀ ਹਾਂ ਉਹ ਕਿਹੜਾ ਮੁੰਡਾ, ਮਤਲਬ ਸਾਹਮਣੇ ਆਏ ਤੇ।
ਚਲੋ ਕਿ
ਉਹਨਾਂ ਨੇ ਫਿਰ ਮੇਰੇ ਬੇਟੇ ਨੂੰ ਬਹੁਤ ਮਾਰਿਆ, ਮੁੱਕੇ ਮਾਰੇ ਉਹਦੇ ਸਿਲ ਦੇ ਵਿੱਚ ਖੜ੍ਹੇ ਕਰਕੇ ਇੱਦਾਂ ਦਾ ਧੱਸ ਧੱਸ ਕੇ ਮਾਰਿਆ। ਮੈਂ ਬਹੁਤ ਜ਼ੋਰ ਜ਼ੋਰ ਦੀ ਜ਼ੋਰ ਦੀ ਰੋਈ, ਮੇਰਾ ਮੁੰਡਾ ਮਾਰ ਦਿੱਤਾ, ਮੇਰਾ ਮੁੰਡਾ ਮਾਰ ਦਿੱਤਾ। ਫਿਰ ਵੀ ਕੋਈ ਨਹੀਂ ਆਇਆ। ਫਿਰ ਮੈਨੂੰ ਉਹਨੇ ਮੁੰਡੇ ਨੇ ਭੁਆ ਕੇ ਮਾਰਿਆ, ਮੈਂ ਜ਼ਮੀਨ 'ਤੇ ਗਿਰ ਗਈ। ਫਿਰ ਮੇਰੀ ਵੈਸੇ ਵੀ ਲੱਤ 'ਚ ਰੋਡ ਪਈ, ਮੈਂ ਕਿਸ ਕਿਸ ਕੇ ਜਾ ਕੇ ਟੂਟੀ ਕੋਲ ਜਾ ਕੇ ਸਪੋਰਟ ਲੈ ਕੇ ਖੜ੍ਹੀ ਹੋਈ ਆਪ। ਜਦ ਮੇਰੇ ਮੁੰਡੇ ਨੂੰ ਮਾਰੀ ਜਾਂਦੇ ਸੀ, ਬੇਟੀ ਮੇਰੀ ਮੁੰਡੇ ਦੇ ਕੋਲ ਸੀ ਅਤੇ ਮੈਨੂੰ ਮੁੰਡੇ ਨੇ ਕਿੱਥੇ ਚੁੱਕਣਾ ਸੀ, ਉਹਨੂੰ ਤਾਂ ਆਪ ਬੜਾ ਮਾਰਦੇ ਪਏ ਸੀ। ਮੈਂ ਫਿਰ ਡਰ ਡਰ ਕੇ ਉੱਥੋਂ ਜਾ ਕੇ ਚੁੱਕਿਆ। ਫਿਰ ਵੀ ਬਾਅਦ ਵਿੱਚ ਫਿਰ ਬੋਲਦਾ। ਫਿਰ ਬੇਟਾ ਬਾਹਰ ਆਇਆ, ਫਿਰ ਵੀ ਕਹਿੰਦਾ ਇੱਧਰੋਂ ਦੀ ਆਉਣਾ ਟੱਪ ਕੇ ਦੂਸਰੀ ਵਾਰੀ।
ਕਿੱਦਾਂ ਦੇਖਦੇ ਜਦੋਂ ਕਿ ਪੁੱਡਾ ਦੇ ਵਿੱਚ ਹੀ ਤੁਸੀਂ ਸੇਫ ਨਹੀਂ ਹੈਗੇ ਤਾਂ ਗੁਆਂਢੀ ਗੁਆਂਢ ਦਾ ਦੁਸ਼ਮਣ ਬਣਿਆ ਪਿਆ ਤੇ ਗੁੰਡਾਗਰਦੀ ਕਰਦਾ ਵਾ?
ਹਾਂ।
ਤੇ ਇਹ ਸਾਰੀ ਚੀਜ਼ਾਂ ਨੂੰ ਕਿੱਦਾਂ ਦੇਖਦੇ ਤੁਸੀਂ?
ਕਿੱਦਾਂ ਕਿ ਦੇਖਦੇ, ਬਦਤਮੀਜ਼ੀ ਹੈ। ਲੋਕ ਪੜ੍ਹੇ ਲਿਖੇ ਵੀ ਹੋ ਕੇ ਵੀ ਅਨਪੜ੍ਹ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਲੋਨੀ 'ਚ ਕਿੱਦਾਂ ਰਹਿਣਾ। ਸਾਨੂੰ ਦਹਿਸ਼ਤ ਹੋ ਗਈ ਕਿ ਅਸੀਂ ਅੱਗੇ ਤੋਂ ਇਹਨਾਂ ਨੂੰ ਕੋਲੋਂ, ਮਤਲਬ ਸਾਡੇ 'ਤੇ ਕੋਈ ਵੀ ਘਰ 'ਚ ਹੋਏਗੀ ਤਾਂ ਅਸੀਂ ਇਹਨਾਂ 'ਤੇ ਇਲਜ਼ਾਮ ਲਗਾਵਾਂਗੇ ਵੀ ਇਹਨਾਂ ਦੀ ਗਲਤੀ। ਕੋਈ ਵੀ ਕਿਸੇ ਤਰੀਕੇ ਦੀ ਸਾਨੂੰ ਪ੍ਰੋਬਲਮ ਕ੍ਰੀਏਟ ਹੁੰਦੀ ਹੈ।
ਤਾਂ ਹਸਪੀਟਲ ਤੁਸੀਂ ਕਿੱਦਾਂ ਪਹੁੰਚੇ?
ਹੋਸਪਿਟਲ ਅਸੀਂ ਪਹੁੰਚੇ ਕਿ ਜਦੋਂ ਬਾਹਰ ਬੋਲਦੇ ਪਏ ਸੀ ਫਿਰ ਦੁਬਾਰਾ ਤੇ ਫਿਰ ਬੇਟੇ ਨੇ ਫੋਨ ਕੀਤਾ, ਪਤਾ ਨਹੀਂ ਕਿਹੜੇ ਨੰਬਰ 'ਤੇ, ਮੈਨੂੰ ਤਾਂ ਨਹੀਂ ਪਤਾ ਵੀ ਇਸ ਗੱਲ ਦੀ ਨੌਲੇਜ ਨਹੀਂ ਹੈਗੀ ਮੈਨੂੰ। ਬੇਟੇ ਨੇ ਫੋਨ ਕੀਤਾ, ਫਿਰ ਅੱਧੇ ਘੰਟੇ ਬਾਅਦ ਆਏ। ਫਿਰ ਅਸੀਂ ਉਹਨਾਂ ਦੀ ਕਸਟਡੀ 'ਚ ਆਪਣਾ ਗੇਟ ਖੋਲ੍ਹਿਆ, ਫਿਰ ਦੇਖ ਲਿਆ। ਮੈਨੂੰ ਉਹ ਕਹਿੰਦੇ ਤੁਸੀਂ ਇੱਦਾਂ ਦਾ ਉੱਥੇ ਜਾਓ ਹੋਸਪਿਟਲ, ਆਪਣਾ ਮੈਡੀਕਲ ਚੈੱਕ ਕਰਾਓ। ਮੈਂ ਲੈ ਕੇ ਨਹੀਂ ਆਉਂਦੀ ਸੀ ਬੇਟੇ ਨੂੰ ਇਕੱਲਾ, ਮੈਂ ਕਿਹਾ ਰਸਤੇ 'ਚ ਫਿਰ ਨਾ ਪਕੜ ਲੈਣ ਮੇਰੇ ਬੇਟੇ ਨੂੰ। ਫਿਰ ਉਹ ਕਹਿੰਦੇ ਨਹੀਂ ਨਹੀਂ, ਜਾਓ ਜਾਓ। ਫਿਰ ਅਸੀਂ ਆ ਗਏ। ਅਸੀਂ ਫਿਰ 1:30 ਵਜੇ ਇੱਥੇ ਆ ਕੇ FIR ਦਰਜ ਕਰਾਈ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਕੀ ਮੰਗ ਕੀ ਕਰਦੇ ਇਨਸਾਫ ਲਈ?
ਮੰਗ ਇਹ ਕਰਦੇ ਹਾਂ ਕਿ ਅੱਗੇ ਤੋਂ ਇੱਦਾਂ ਦੇ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿ ਇੱਦਾਂ ਤਾਂ ਕਿਸੇ ਨਾਲ ਵੀ ਹੋ ਸਕਦਾ, ਅੱਜ ਸਾਡੇ ਨਾਲ ਹੋਈ, ਕੱਲ੍ਹ ਕਿਸੇ ਹੋਰ ਨਾਲ ਵੀ ਹੋ ਸਕਦੀ। ਸਾਰੇ ਵੀ ਇੱਕੋ ਜਿਹੇ ਲੋਕ ਹੀ ਨੇ ਉੱਥੇ।
ਕਹਿਣ ਦਾ ਮਤਲਬ ਕਿ ਪੁੱਡਾ ਦੇ ਲੋਕੀ ਵੀ ਹੁਣ ਗੁੰਡਾਗਰਦੀ ਕਰਦੇ ਆ।
ਗੁੰਡਾਗਰਦੀ ਕਰਦੇ, ਗੁੰਡਾਗਰਦੀ ਤੋਂ ਵੀ ਘੱਟ ਕੋਈ ਘਰ ਆ ਕੇ ਮਾਰਦਾ, ਕੋਈ ਉਹਨੇ ਜੁਰਮ ਕੀਤਾ ਸੀ? ਪਹਿਲੇ ਦੱਸੋ, ਕੋਈ ਜੁਰਮ ਕੀਤਾ ਸੀ ਵੀ ਮਾਰਨ ਆਏ ਘਰ? ਕੋਈ ਉਹਨਾਂ ਦੀ ਕੁੜੀ ਨੂੰ ਛੇੜ ਕੇ ਆਇਆ, ਕੋਈ ਕੰਮ ਤਾਂ ਕੀਤਾ ਹੋਵੇ ਤਾਂ ਤੇ ਬੰਦਾ ਕਹਿੰਦਾ ਵੀ।
Aone Punjabi TV ਦੇ ਲਈ ਕਪੂਰਥਲਾ ਤੋਂ ਨਰੇਸ਼ ਦੇ ਸਾਜਨ ਖੋਸਲਾ ਦੀ ਵਿਸ਼ੇਸ਼ ਰਿਪੋਰਟ।